Phillaur Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਅਮਰਜੀਤ ਸਿੰਘ ਮੋਨੂ ਇੱਕ ਬੜੀ ਦੁਖਦਾਈ ਖਬਰ ਲੈ ਕੇ ਹਾਜ਼ਰ ਹੋਇਆ। ਤੁਹਾਨੂੰ ਦੱਸ ਦਈਏ, ਇੱਕ ਭਿਆਨਕ ਸੜਕੀ ਹਾਦਸਾ ਜਿਹੜਾ ਉਹ ਵਾਪਰਿਆ। ਤੁਹਾਨੂੰ ਦੱਸ ਦਈਏ, ਫਗਵਾੜਾ ਦੇ ਨਜ਼ਦੀਕ ਆ ਜਿਹੜਾ ਇੱਕ ਭਿਆਨਕ ਸੜਕੀ ਹਾਦਸਾ ਐਨ ਐਚ ਚੁਤਾਲੀ ਦੇ ਉੱਤੇ ਵਾਪਰਿਆ। ਮਿਲੀ ਜਾਣਕਾਰੀ ਮੁਤਾਬਕ ਤਿੰਨ ਨੌਜਵਾਨ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਫਗਵਾੜਾ ਸਾਈਡ ਤੋਂ ਫਿਲੌਰ ਸਾਈਡ ਨੂੰ ਆ ਰਹੇ ਸੀ। ਮਿਲੀ ਜਾਣਕਾਰੀ ਮੁਤਾਬਕ ਗੱਡੀ ਕਾਫੀ ਤੇਜ਼ ਰਫ਼ਤਾਰ ਤੇ ਸੀ, ਜੋ ਕਿ ਉਹਨਾਂ ਤੋਂ ਕੰਟਰੋਲ ਨਹੀਂ ਹੋਈ। ਕੀ ਹੋਇਆ ਇਸ ਬਾਰੇ ਹਲੇ ਪਤਾ ਨਹੀਂ ਲੱਗਾ ਤੇ ਜਦੋਂ ਗੱਡੀ ਉਹਨਾਂ ਤੋਂ ਕੰਟਰੋਲ ਨਹੀਂ ਹੁੰਦੀ, ਉਹ ਡਿਵਾਈਡਰ ਦੇ ਨਾਲ ਜਾ ਕੇ ਟਕਰਾਉਂਦੀ ਹੈ ਤੇ ਪਲਟੀਆਂ ਖਾ ਕੇ ਆ ਜਿਹੜਾ ਜਲੰਧਰ ਵਾਲੀ ਸਾਈਡ ਤੇ ਜਾ ਕੇ ਉਹ ਡਿੱਗ ਪੈਂਦੀ ਹੈ। ਇੰਨੇ ਨੂੰ ਜਲੰਧਰ ਸਾਈਡ ਨੂੰ ਇੱਕ ਚਾਰ ਸੌ ਸੱਤ ਟਰੱਕ ਆਉਂਦਾ ਤਾਂ ਜਿਹੜੀ ਪਲਟੀਆਂ ਖਾਧੀ ਹੋਈ ਕਾਰ ਆ ਉਸ ਦੇ ਵਿੱਚ ਜਾ ਵੱਜਦੀ ਹੈ, ਜਿਸ ਦੇ ਨਾਲ ਮੌਕੇ ਤੇ ਹੀ ਦਰਦਨਾਕ ਸੜਕੀ ਹਾਦਸਾ ਵਾਪਰ ਜਾਂਦਾ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ ਆ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਮਿਲੀ ਜਾਣਕਾਰੀ ਮੁਤਾਬਕ ਨੌਜਵਾਨਾਂ ਦੀ ਉਮਰ ਬਾਈ ਤੋਂ ਤੇਈ ਸਾਲ ਦੱਸੀ ਜਾ ਰਹੀ ਆ ਤੇ ਜਿਹੜੀ ਉਹਨਾਂ ਦੀ ਪਛਾਣ ਆ ਮੁਠੱਡਾ ਕਲਾਂ ਪਿੰਡ ਜੋ ਕਿ ਫਿਲੌਰ ਦੇ ਵਿੱਚ ਪੈਂਦਾ, ਉੱਥੇ ਦੇ ਨੌਜਵਾਨ ਦੱਸੇ ਜਾ ਰਹੇ ਆ। ਤਾਂ ਉਹਨਾਂ ਨੂੰ ਆ ਜਿਹੜਾ ਹੁਣ ਸਿਵਲ ਹਸਪਤਾਲ ਫਗਵਾੜਾ ਵਿੱਚ ਭੇਜ ਦਿੱਤਾ ਗਿਆ। ਜਿਵੇਂ ਹੀ ਇਸ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਨੂੰ ਮਿਲਦੀ ਹੈ ਤਾਂ ਉਹ ਵੀ ਆ ਜਿਹੜਾ ਮੌਕੇ ਤੇ ਜਿਹੜਾ ਪਹੁੰਚ ਜਾਂਦੇ ਆ ਤੇ ਸਾਰਾ ਜਾਇਜ਼ਾ ਲਿਆ ਜਾਂਦਾ। ਤਾਂ ਉਸ ਤੋਂ ਬਾਅਦ ਇਹ ਜਿਹੜਾ ਗੱਡੀਆਂ ਨੂੰ ਵੀ ਸਾਈਡ ਤੇ ਕੀਤਾ ਜਾਂਦਾ ਤੇ ਜਿਹੜਾ ਚਾਰ ਸੌ ਸੱਤ ਦਾ ਡਰਾਈਵਰ ਆ, ਪਤਾ ਲੱਗਾ ਵੀ ਉਸ ਦੀ ਆ ਜਿਹੜੀ ਉਹ ਵੀ ਆ ਲੱਤ ਆ ਉਸ ਦੀ ਆ ਜਿਹੜੀ ਉਹ ਟੁੱਟ ਗਈ ਆ ਤੇ ਨੌਜਵਾਨਾਂ ਦੀ ਆ ਜਿਹੜੀ ਮੌਕੇ ਤੇ ਹੀ ਆ ਤਿੰਨ ਨੌਜਵਾਨਾਂ ਦੀ ਦਰਦਨਾਕ ਆ ਜਿਹੜੀ ਉਹ ਮੌਤ ਹੋ ਗਈ ਆ। ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਦੇ ਬਾਰੇ ਆ ਜਿਹੜੀ ਜਾਣਕਾਰੀ ਦੇ ਦਿੱਤੀ ਗਈ ਆ। ਸਾਡੇ ਨਾਲ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਉਹਨਾਂ ਦਾ ਕਹਿਣਾ, ਆਓ ਸੁਣਦੇ ਆ।
ਸਰ, ਆਹ ਇੱਕ ਐਕਸੀਡੈਂਟ ਹੋਇਆ ਇੱਥੇ ਜੀ, ਦੱਸਿਓ ਜੀ ਕਿੱਦਾਂ ਇਹ ਹਾਦਸਾ ਵਾਪਰਿਆ ਤੇ ਕੀ ਕੈਜੂਅਲਟੀ ਕੀ ਹੈ ਇਹਦੇ ਵਿੱਚ ਜੀ?
ਦੇਖੋ, ਅਹ Makhar Singh S I highway incharge Phagwara. ਇਹ ਜਦੋਂ ਗੱਡੀ ਜਿਹੜੀ ਹੈ ਨਾ ਫਗਵਾੜਾ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀ, ਬਹੁਤ ਫਾਸਟ ਗੱਡੀ ਸੀ, ਜਿਹੜੀ ਇਹ ਫੋਟੋ ਨਾਲ ਟਕਰਾ ਕੇ ਦੂਸਰੀ ਸਾਈਡ ਤੇ ਆਣ ਕੇ ਤੇ ਲੁਧਿਆਣਾ ਤੋਂ ਫਗਵਾੜਾ ਸਾਈਡ ਗੱਡੀ ਆਉਂਦੀ ਸੀ, ਉਹਦੇ ਵਿੱਚ ਵੱਜੀ ਆ, ਜਿਹਦੇ ਵਿੱਚ ਤਿੰਨ ਵਿਅਕਤੀ ਸਵਾਰ ਸੀ, ਤਿੰਨਾਂ ਦੀ ਡੈਥ ਹੋ ਗਈ ਆ। ਜਿਹੜੀ ਗੱਡੀ ਦੇ ਵਿੱਚ ਨਾਲ ਟਕਰਾਏ ਆ ਡਰਾਈਵਰ ਦੀ, ਉਹ ਡਰਾਈਵਰ ਦੀ ਲੱਤ ਟੁੱਟ ਗਈ ਆ। ਜਿਹੜਾ ਕੋਈ ਡਰਾਈਵਰ ਹੈ ਟਰੱਕ ਦਾ, ਇਹਦਾ ਕੋਈ ਕਸੂਰ ਨਹੀਂ ਹੈਗਾ, ਇਹ ਆਪਣੀ ਰੋਂਗ ਆਪਣੀ ਸਾਈਡ ਤੇ ਆ ਰਿਹਾ ਸੀ। ਇਹ ਦੂਸਰੀ ਸਾਈਡ ਤੋਂ ਆਣ ਕੇ ਤੇ ਇੱਧਰ ਵੱਜਿਆ ਜੀ।
ਤੇ ਜਿਹੜੇ ਨੌਜਵਾਨ ਸੀਗਾ ਜਿਹਨਾਂ ਦੀ ਡੈਥ ਹੋਈ ਹੈ?
ਨੌਜਵਾਨ ਸੀ ਵੀਹ ਵੀਹ ਬਾਈ ਬਾਈ ਸਾਲ ਦੇ ਜੀ, ਤਿੰਨਾਂ ਦੀ ਡੈਥ ਹੋ ਗਈ ਆ।
ਕਿੱਥੇ ਦੇ ਰਹਿਣ ਵਾਲੇ ਜੀ, ਪਤਾ ਲੱਗਾ?
ਇਹ ਫਿਲੌਰ ਦੇ ਆ ਜੀ।
ਤੇ ਉਹਨਾਂ ਨੂੰ ਕਿੱਥੇ ਇਸ ਵੇਲੇ ਰੱਖਿਆ ਗਿਆ?
ਇਸ ਵੇਲੇ ਉਹਨਾਂ ਨੂੰ ਹਸਪਤਾਲ ਭੇਜ ਦਿੱਤਾ ਜੀ, ਸਰਕਾਰੀ ਹਸਪਤਾਲ ਫਗਵਾੜਾ।
ਪਛਾਣ ਹੋਈ ਹੈ ਜੀ, ਨਾਮ ਵਗੈਰਾ ਮੁੰਡਿਆਂ ਦੇ?
ਮੈਂ ਇੱਕ ਦੋ ਬੰਦੇ ਦੇ ਨਾਮ ਮਿਲੇ ਆ ਤੇ ਇੱਕ ਦਾ ਰਹਿ ਗਿਆ, ਬਾਕੀ ਡਰਾਈਵਰ ਦਾ ਮਿਲਿਆ ਜੀ। ਆ ਡਰਾਈਵਰ ਜਿਹੜਾ ਜਾ ਰਿਹਾ ਹੁਣੇ, ਇਹ ਦੋ ਮਿੰਟ ਹੋਏ ਆ।
ਕੀ ਨਾਂ ਜੀ ਮੁੰਡਿਆਂ ਦੇ ਜਿਹਨਾਂ ਦੀ ਡੈਥ ਹੋਈ ਹੈ?
ਉਹ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਨਾਂ ਕੁਲਦੀਪ ਤੇਰੇ ਕੋਲ ਨਾਂ ਨੇ ਦਿਖਾ ਦੀ।
ਇੱਕ ਮੁੰਡੇ ਦਾ ਨਾਮ ਪਤਾ ਲੱਗਿਆ ਜੀ, ਸਾਹਿਲ ਮੁਹੰਮਦ। ਮੁੰਡੇ ਨੇ ਉਹਨਾਂ ਦਾ ਨਾਮ ਨਹੀਂ ਪਤਾ ਲੱਗਿਆ। ਇੱਕ ਮੁੰਡਾ ਜਿਹੜਾ ਸਾਹਿਲ ਮੁਹੰਮਦ ਸਨ of Kashmir Muhammad.
ਕਿੱਥੇ ਦਾ ਰਹਿਣ ਵਾਲਾ ਜੀ?
ਇਹ ਫਿਲੌਰ ਦੇ ਲਾਗੇ ਪਿੰਡ ਆ ਮਠੱਡਾ ਕਲਾਂ।
ਠੀਕ ਹੈ ਜੀ, ਸਟੂਡੈਂਟ ਹੈ ਜੀ?
ਇਹ ਦੋ ਹਜ਼ਾਰ ਚਾਰ ਦਾ ਬਰਥ ਹੈ, ਸਟੂਡੈਂਟ ਹੀ ਹੈ ਜੀ।
ਕਿੱਧਰੋਂ ਅਹ, ਕੋਈ
ਇਹ ਫਗਵਾੜਾ ਸਾਈਡ ਤੋਂ ਲੁਧਿਆਣੇ ਜਾਂਦੇ ਸੀ, ਲੁਧਿਆਣਾ ਸਾਈਡ ਤੋਂ ਜਲੰਧਰ ਨੂੰ ਆਉਂਦੇ ਟਰੱਕ ਵਿੱਚ ਵੱਜੇ ਜਿਹੜਾ ਚਾਰ ਸੌ ਸੱਤ ਪੀ ਬੀ ਜ਼ੀਰੋ ਅੱਠ। ਇਹਨਾਂ ਦੀ ਗੱਡੀ ਟੌਸ ਗੱਡੀ ਹੈ ਜੀ।
ਮੈਂ Phillaur Live ਲਈ ਕੈਮਰਾਮੈਨ ਜਗਜੀਤ ਸਿੰਘ ਭੱਟੀ ਦੇ ਨਾਲ ਅਮਰਜੀਤ ਸਿੰਘ ਮੋਨ।